ਤੁਸੀਂ ਮੇਰੇ ਕੋਲ ਆਏ?
ਸਾਹਿਬ ਹੋ ਗਿਆ।
ਤੁਸੀਂ ਮੇਰੇ ਕੋਲ ਆਏ? ਕੱਲਾ SHO ਦੇ ਦਫ਼ਤਰ ਚਾਹ ਪੀਣ ਲਈ ਨਹੀਂ ਹੁੰਦਾ ਸ਼੍ਰੀਮਾਨ ਜੀ।
ਸਰ, ਸਾਡੀ ਕੰਪਲੇਂਟ ਤੇ ਪੱਤਰਕਾਰ ਦੇ ਪਰਚਾ ਦਰਜ ਕਰੋ, ਜਿਨ੍ਹਾਂ ਨੇ ਇਹਨਾਂ ਨੂੰ ਹਿੰਦੂ ਸਿੱਖਾਂ ਵਿੱਚ ਜਿਹੜੀ ਨਫ਼ਰਤ ਦੀ ਦੰਗਾ ਭੜਕਾਉਣ ਦੀ ਕੋਸ਼ਿਸ਼ ਕੀਤੀ, ਪਰਚਾ ਤਾਂ ਅਸੀਂ ਬਿਆਨ ਦੇਵਾਂਗੇ, ਪਰਚਾ ਦਰਜ ਕੀਤਾ ਜਾਵੇ। ਕਿਸੇ ਕੋਲ ਕੋਈ ਅਧਿਕਾਰ ਨਹੀਂ ਹੈ। ਆਜ਼ਾਦ ਦੇਸ਼ ਦੇ ਸਰ ਵਾਸੀ ਹੈ, ਹਿੰਦੂ, ਮੁਸਲਮ, ਸਿੱਖ, ਈਸਾਈ, ਗੁਰੂ ਮਹਾਰਾਜ ਨੇ ਕਿਹਾ ਸਾਰੇ ਭਾਈ ਭਾਈ ਹੈ। ਕੋਈ ਇੱਕ ਬੰਦਾ ਗਲਤ ਹੋ ਸਕਦਾ, ਸਾਰਿਆਂ ਨੂੰ ਗਲਤ ਨਹੀਂ ਠਹਿਰਾਇਆ ਜਾ ਸਕਦਾ। ਕਿਸੇ ਕੋਲ ਕੋਈ ਅਧਿਕਾਰ ਨਹੀਂ ਕਿਸੇ ਨੂੰ ਬਾਹਰ ਕੱਢ ਦੋ। ਕੱਲ੍ਹ ਨੂੰ ਸਾਡੇ 84 ਵੀ ਸਾਡੇ ਧੀਆਂ ਭੈਣਾਂ ਦੇ ਗਲਾਂ ਵਿੱਚ ਟਾਇਰ ਪਾ ਪਾ ਕੇ ਫੂਕੇ ਤੇ ਸਾਡੀ ਘੱਟ ਗਿਣਤੀ ਦੇ, ਅਸੀਂ ਜਿਹੜੇ ਸਿੱਖ ਲੋਕ ਦੀ ਘੱਟ ਗਿਣਤੀ ਹੈ, ਕੱਲ੍ਹ ਨੂੰ ਸਾਡੇ ਨਾਲ ਉਹੀ ਧੱਕਾ ਕਰਾਉਣਾ ਚਾਹੁੰਦੇ ਲੋਕ। ਇਹ ਇੱਥੇ ਬੜ੍ਹਕਾਂ ਮਾਰ ਰਹੇ, ਇਹ ਯੂਪੀ ਬਿਹਾਰ ਚ ਆ ਕੇ ਬੜ੍ਹਕਾਂ ਮਾਰਨੇ।
ਇੱਥੇ
ਕੱਲ੍ਹ ਨੂੰ ਸਾਡੇ ਨਾਲ ਉਹੀ ਧੱਕਾ ਕਰਵਾਉਣਾ ਹੀ ਨਹੀਂ ਇੱਥੇ ਆ ਕੇ।
ਕਰਦਾ ਤੁਹਾਡੇ ਨਾਲ ਥੋੜੀ ਦੇਰ, ਮੈਂ ਹੁਣੇ ਕਰਦਾ।
ਇਹ ਦੋ ਪੱਤਰਕਾਰਾਂ ਨੇ ਸਾਰਾ ਕੁਝ ਛੱਡ ਚੱਕ ਲਿਆ। ਨਹੀਂ, ਪਰਚਾ ਕਰੋ ਜੀ ਮੇਰੇ ਬਿਆਨਾਂ ਪਰ ਇਹਨਾਂ ਤੋਂ।
ਚਲੋ ਕੋਈ ਨਹੀਂ,
ਇਹ ਦੰਗਾ ਫੈਲਾ ਰਹੇ ਸ਼ਹਿਰ ਦੇ ਵਿੱਚ।
ਹੁਣ ਮੈਂ ਆ ਗਿਆ, ਹੁਣ ਕੋਈ ਦੰਗਾ ਨਹੀਂ ਹੋਣਾ, ਕੁਝ ਨਹੀਂ ਹੋਣਾ, ਆਪੇ ਮੈਂ ਕੰਮ ਕਰ ਲੈਣਾ। ਕੋਈ ਨੀ। ਇਹ ਤੁਸੀਂ ਸਿਆਣੇ ਪੱਤਰਕਾਰ ਹੋ, ਆਪਾਂ ਇੰਨਾ ਦੇਖੋ ਇੰਨਾ ਰਸ਼ ਉੱਥੇ, ਕੋਈ ਹੋਰ ਸੋ ਨਿੱਕੀ ਹੋ ਜਾਏ, ਕੌਣ ਰਿਸਪੌਂਸਿਬਲ ਹੈ?
ਮੈਂ ਮਾੜੀ ਬੋਲਣਾ ਜੀ।
ਹਾਂਜੀ, ਬੋਲੋ।
ਅਸੀਂ ਉੱਥੇ ਗਏ, ਜਿਹਨਾਂ ਕੋਲ ਆਧਾਰ ਕਾਰਡ ਸੀ ਉਹ ਅਸੀਂ ਕਿਸੇ ਨੂੰ ਕੁਛ ਕਿਹਾ, ਇੰਚਾਰਜ ਸਾਹਿਬ ਸਾਡੇ ਨਾਲ ਸੀ।
ਉਹਨਾਂ ਦੀ ਹਾਜ਼ਰੀ
ਜਿਹਨਾਂ ਕੋਲ ਨਹੀਂ ਸੀ ਨਾ ਜੀ, ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਇੱਥੇ ਬੈਠੇ ਤੇ ਅੱਧੇ ਨਾਲ ਸ਼ਰਾਬ ਪੀਤੀ ਹੋਈ ਸੀ। ਫਿਰ ਉਹਨਾਂ ਨੂੰ ਕਿਹਾ ਵੀ ਤੁਸੀਂ ਜਾਓ। ਹੋਰ ਤਾਂ ਅਸੀਂ ਕੋਈ ਨਾ ਕਿਸੇ ਮਾੜਾ
ਇਹਨਾਂ ਕੋਲ ਸ਼ਰਾਬ ਦਾ ਪੈਰਾਮੀਟਰ ਸੀਗਾ? ਇਹਨਾਂ ਕੋਲ ਸ਼ਰਾਬ ਚੈੱਕ ਕਰਨ ਦਾ ਪੈਰਾਮੀਟਰ ਸੀਗਾ? ਇਹ ਕੌਣ ਹੋਏ ਕਿਸੇ ਨੂੰ ਸ਼ਰਾਬ ਦੇ ਜ਼ਿੰਮੇਵਾਰ? ਇਹ ਨਹੀਂ ਪੀਂਦੇ ਆ? ਇਹ ਦੋਨੇ ਨਹੀਂ ਪੀਂਦੇ। ਇਹਨਾਂ ਦਾ ਡੋਪ ਟੈਸਟ ਕਰਾਓ। ਇਹ ਡੋਪ ਟੈਸਟ ਤੋਂ ਬੰਦਾ ਗਰਾਊਂਡ ਤੋਂ ਭੱਜ ਗਿਆ ਸੀਗਾ। ਆਹ ਬੰਦਾ, ਆਹ ਭਗਵੰਤ ਮਾਨ ਡੋਪ ਟੈਸਟ ਕਰਾਉਣ ਤੋਂ ਭੱਜ ਗਿਆ। ਆਹ ਭਗਵੰਤ ਜਿਹੜਾ ਹੈਗਾ ਨਾ, ਇਹ ਡੋਪ ਟੈਸਟ ਕਰਾਉਣ ਤੋਂ ਭੱਜ ਗਿਆ।
ਹੁਣੇ ਕਰਾ ਲਓ।
ਮੈਂ ਹੁਣੇ ਕਰਾ ਲਿਆ, ਮੈਂ ਖੜਾ ਯਾਰ।
ਚਲੋ, ਹੁਣੇ ਚਲੋ।
ਲੈ ਮੈਂ ਹੁਣ ਖੜਾ ਯਾਰ।
ਨਿਬੇੜੋ।
ਦਮ ਰੱਖਦਾ।
ਜਿਹਨੇ ਸ਼ਰਾਬ ਪੀਤੀ ਕੋਈ
ਆਹ ਟੁੱਟੇ ਜਿਹੇ ਬੰਦੇ ਕਰਕੇ ਯਾਰ।
ਟੁੱਟਿਆ ਬੰਦਾ ਤੂੰ, ਟੁੱਟਿਆ ਬੰਦਾ ਹੋਣਾ।
ਬੋਲ, ਫਾਲਤੂ ਗੱਲ।
ਟੁੱਟਿਆ ਬੰਦਾ ਤੂੰ ਹੋਣਾ ਓਏ। ਲੋਕਾਂ ਰਹਿਣਾ ਸਾਰਿਆਂ ਨੇ। ਟੁੱਟਿਆ ਬੰਦਾ ਤੂੰ ਹੈ।
ਭੈਣ ਚੋ ਸਾਲੇ ਦੇ।
ਸਾਰੇ ਸ਼ਹਿਰ ਦਾ ਟੁੱਟਿਆ ਬੰਦਾ ਕੌਣ ਹੈ?
ਖੜਿਆ।
ਕਰ ਲਾਈਵ ਕਰ ਯਾਰ, ਕੀ ਕਰਦਾ? ਕਰ ਕਰ ਵੀਡੀਓ।
ਜਾਓ ਜਿਹਨੇ ਜਾਣਾ ਯਾਰ, ਟ੍ਰੇਨ ਆ ਗਈ ਅੰਦਰ। ਟ੍ਰੇਨ ਚੱਲ ਜਾਓ ਵੀ ਜਿਹਨੇ ਜਾਣਾ ਟ੍ਰੇਨ ਤੇ ਜਾਣਾ। ਟ੍ਰੇਨ ਵੀ ਨਿਕਲ ਜਾਣੀ, ਤੁਸੀਂ ਜਾਣਾ ਨਹੀਂ। ਜਿਹਨੇ ਟ੍ਰੇਨ ਜਾਣਾ ਟ੍ਰੇਨ ਜਾਓ, ਬਾਹਰ ਜਾਓ ਜਾਓ। ਚਲੋ ਚਲੋ ਬਈ, ਚਲੋ ਬਾਈ ਜੀ, ਜਾਓ। ਚਲੋ ਚਲੋ, ਟ੍ਰੇਨ ਆ ਗਈ। ਜਾਓ ਯਾਰ।
ਠੇਕਾ ਦੇ ਸ਼ਹਿਰ ਦਾ, ਇਹਨੂੰ ਕੁੱਤੀ ਨੂੰ ਪੁੱਛਦੀ ਸ਼ਹਿਰ ਵਿੱਚੋਂ।
ਚਲੋ।
ਕੋਈ ਬੀਂਗਾ ਬੀਂਗਾ ਨਾ ਦੇਖਿਆ, ਮੈਂ ਥੱਪੜ ਮਾਰਨਾ ਜਿਹੜਾ ਬੀਂਗਾ ਦੇਖਿਆ ਮੇਰੇ ਵੱਲ ਨੂੰ।
ਚਲੋ ਯਾਰ, ਸਾਰੇ ਚਲੋ ਯਾਰ। ਹੋਰ ਮਾਹੌਲ ਥੋੜਾ ਨਾ ਖਰਾਬ ਕਰਨਾ ਸ਼ਹਿਰ ਦਾ।
ਚਲੋ ਚਲੋ। ਸ਼ਰਾਬ ਜਦ ਵਿਕਦੀ ਹੈ, ਪੀਣੀ ਆ ਲੋਕਾਂ ਨੇ, ਭੈਣ ਦੇ ਸਾਡਾ ਵਿਕਦੀ। ਇਹ ਕੱਲ੍ਹ ਸਾਡੇ ਨਿਆਣੇ ਗਲੇ ਟਾਇਰ ਪਾ ਪਾ ਫੂਕ ਤੇ ਕੌਣ ਜ਼ਿੰਮੇਵਾਰ ਹੈ? ਇਹ ਦੰਗਾ ਭੜਕਾ ਰਹੇ ਆ।
ਓਏ ਇੱਕ ਮਿੰਟ, ਡੰਡਾ ਦੇਈਂ ਮੇਰਾ ਕੱਢ ਕੇ ਦੇਈਂ ਦੇਈਂ। ਜੇ ਨਹੀਂ ਜਾਂਦੇ ਫਿਰ ਮੈਂ ਦੂਜੀ ਤਰ੍ਹਾਂ ਤੋਰਨੇ, ਮੈਨੂੰ ਸਭ ਕੁਝ ਆਉਂਦਾ। ਚਲੋ।
ਕੰਮ ਕਰਨਾ ਸੀ, ਦੰਗਾ ਹੋ ਜਾਣਾ, ਕਿਹਦੀ ਜ਼ਿੰਮੇਵਾਰੀ? ਕੋਈ ਬੰਦਾ ਕੁਝ ਹੋ ਜਾਂਦਾ।
ਦੰਗਾ ਇਹਨੇ ਕਰਾਇਆ ਜੀ, ਦੰਗੇ ਵਾਲੀ ਗੱਲ ਹੀ ਕੋਈ ਨਹੀਂ
ਉਹ ਤਾਂ ਚੱਲ ਗਏ ਸੀ।
ਉੱਥੇ ਸੁਣੋ, ਇੱਕ ਬੰਦਾ ਉਰੇ, ਮਤਲਬ ਕਿ ਦੇਖੋ, ਤੁਸੀਂ ਕਿਸੇ ਨੂੰ ਗਲਤ ਨਹੀਂ ਕਿਹਾ, ਤੁਸੀਂ ਕਹਿ ਰਹੇ ਹੋ, ਮੈਂ ਦੇਖਿਆ ਤੁਸੀਂ ਨਹੀਂ ਕਹਿ ਰਹੇ। ਉਰੇ ਇੱਕ ਸਰਦਾਰ ਜੀ, ਪਤਾ ਨਹੀਂ ਕੌਣ ਸੀਗਾ, XYZ, ਉਹ ਉੱਡ ਉੱਡ ਕੇ ਆਇਆ ਕਰਦਾ, ਪਤਾ ਨਹੀਂ ਕੀ ਕਰ ਲਿਆ ਸੀ ਨਾ।
ਕਵਰ ਕਰ ਲਿਆ ਜੀ।
ਭੀੜ ਦਾ ਕੋਈ ਮੂੰਹ ਨਹੀਂ ਹੁੰਦਾ। ਤੁਸੀਂ ਜਾਣਦੇ ਨਹੀਂ ਨਾ ਕੌਣ ਆ, ਮੈਂ ਵੀ ਨਹੀਂ, ਇਹ ਵੀ ਨਹੀਂ ਜਾਣਦੇ। ਗੱਲ ਕਿਹਦੇ ਉੱਥੇ ਕੋਈ ਹੋ ਜਾਂਦਾ, ਗਲ ਕਿਹਦੇ ਪੈਣਾ ਸੀ? ਗਲ ਪੈਣਾ ਸੀ ਇਹਨਾਂ ਦੇ।
ਉਹ ਪਹਿਲਾਂ ਨਹੀਂ ਬੋਲਿਆ, ਨਾਲੇ ਲਿਆਂਦਾ ਜਦੋਂ ਜੀਤਾ ਪ੍ਰਧਾਨ ਆ ਕੇ ਗਾਲਾਂ ਕੱਢਣ ਲੱਗ ਪਿਆ ਨਾ, ਉਹ ਤਾਂ ਇਹਦੇ ਪਰ ਗਰਮ ਹੋਇਆ ਵੀ
ਉਹ ਤਾਂ ਵਾਪਸ ਚੱਲ ਗਏ, ਉਹ ਤਾਂ ਸਾਰੇ ਵਾਪਸ ਭੇਜਤੇ ਜੀ।
ਤੁਹਾਡੀ ਜਿਹੜੀ ਹੱਕ ਰੱਖੀ ਉਹ ਕਰਾ ਦੂੰਗਾ, ਕੋਈ ਨਹੀਂ। ਜੇ ਮੈਂ ਤਾਂ ਤੁਹਾਨੂੰ ਅੱਗੇ ਇਹ ਕਿਹੜਾ ਮੇਰੇ ਕੋਲ ਅੱਗੇ ਕਦੇ ਆਏ ਨਹੀਂ ਇਸ ਗੱਲ ਵਿੱਚ। ਅਸੀਂ ਵੈਰੀਫਿਕੇਸ਼ਨ ਵੀ ਕਰਾਈ ਹੈ, ਸਭ ਕੁਝ ਕਰਾਇਆ, ਪਰ ਹੁਣ ਰਾਤ ਨੂੰ ਇਹ ਦੇਖੋ, ਇਹ ਤਾਂ ਰੇਲਵੇ ਸਟੇਸ਼ਨ ਹੈ, ਇਹ ਤਾਂ ਲੋਕਾਂ ਦਾ ਆਸਰਾ ਇੱਕ ਤਰ੍ਹਾਂ ਦਾ, ਠੀਕ ਹੈ ਨਾ? ਇੱਥੋਂ ਆਪਾਂ ਕਿਹਨੂੰ ਕੱਢ ਦਾਂਗੇ?
ਵੀ ਇੱਥੇ ਲੈ ਕੇ ਆਏ ਜੀ ਆਪਾਂ ਉਹਨਾਂ ਨੂੰ ਲੈ ਕੇ ਆਏ ਉੱਥੋਂ, ਇੱਥੇ ਵੀ ਜਾਓ ਵੀ ਤੁਹਾਨੂੰ ਟਿਕਟ ਵੀ ਅਸੀਂ ਲੈਂਦੇ ਆ।
ਫਿਰ ਆਪਾਂ ਨੂੰ ਕੀ
350 ਸਾਲਾਂ ਬਣਾਉਣਾ, 150 150 200 ਬੰਦਾ ਯੂਪੀ ਤੋਂ ਆਉਂਦੇ ਦਰਸ਼ਨ ਇਹਨਾਂ ਦਿਨਾਂ 'ਚ ਹੀ ਆਉਂਦੇ ਆ।
ਸੁਣੋ, ਮਹਾਰਾਜ ਦਾ ਐਡਾ ਉਹ ਆ, 350 ਸਾਲਾਂ ਹੈਗਾ।
ਅਸਰ ਮਾੜਾ ਪੈਂਦਾ ਕੱਲ। ਤੁਸੀਂ ਖਬਰ ਲਾਣੀ ਮੀਡੀਆ 'ਚ
ਸ਼ਹੀਦੀ ਸ਼ਤਾਬਦੀ ਹੈਗੀ ਆ, ਸਰਕਾਰ ਦਾ ਕੀ, ਪ੍ਰਸ਼ਾਸਨ ਦਾ ਕੀ, ਅਸੀਂ ਇਸ ਚੀਜ਼ 'ਚ ਬਿਜ਼ੀ ਹੁੰਦੇ ਆ, ਅਸੀਂ ਕੀ ਪੋਰਟਰੇ ਕਰ ਰਹੇ ਹਾਂ ਹਾਲਾਤ?
ਸੁੱਤੇ ਬਾਹਰ ਹੋਏ।
ਅਸੀਂ ਲੋਕਾਂ ਨੂੰ ਬੁਲਾਉਣਾ ਕਿ ਲੋਕਾਂ ਨੂੰ ਭਜਾਉਣਾ?
ਅੱਜ ਕੱਲ ਖਬਰਾਂ ਦੀ ਉਲਟ ਪੈ ਜਾਂਦਾ।
ਅਰੋੜਾ ਸਾਹਿਬ, ਪਤਾ ਕੀ ਹੈ, ਦੇਖੋ, ਸਰਕਾਰ ਵੀ, ਅਸੀਂ ਵੀ ਕਿੰਨਾ ਪ੍ਰਚਾਰ ਕਰ ਰਹੇ ਹਾਂ 350 ਸਾਲਾਂ ਸ਼ਹੀਦੀ ਸ਼ਤਾਬਦੀ ਨੂੰ ਲੈ ਕੇ।
ਖਬਰ ਹੀ ਨਹੀਂ ਲਾਣੀ। ਖਬਰ ਲਾਣੀ ਨਹੀਂ ਸੀ ਇਹ ਵਾਲੀ।
ਅਸੀਂ ਲੋਕਾਂ ਨੂੰ ਬੁਲਾਉਣਾ ਆਪਣੇ ਕੋਲ, ਅਸੀਂ ਆਪਣਾ ਕਲਚਰ ਦਿਖਾਉਣਾ ਲੋਕਾਂ ਨੂੰ ਕਿ ਅਸੀਂ ਲੋਕ ਭਜਾਣੇ ਆ। ਮੇਰੀ ਤੁਹਾਨੂੰ ਇੱਕ ਹੀ ਬੇਨਤੀ ਹੈ ਬਸ, ਅਸੀਂ ਭਜਾਣੇ ਤਾਂ ਨਹੀਂ ਕੋਈ।
ਸਰ, ਅਸੀਂ ਭਜਾਣ ਦੀ ਕੀ ਗੱਲ ਕਰ ਰਹੇ?
ਫਿਰ ਆਪਾਂ ਨੂੰ ਲੋੜ ਹੈ ਬਾਈ ਜੀ, ਤੁਸੀਂ ਮੈਨੂੰ ਦੱਸੋ।
ਗੱਲ ਇਹ ਹੈ ਦੇਖੋ, ਉਹਨਾਂ ਨੇ ਸ਼ਰਾਬਾਂ ਪੀਤੀਆਂ ਹੋਈਆਂ ਸੀ ਸਰ, ਸ਼ਰਾਬਾਂ ਪੀਤੀਆਂ ਹੋਈਆਂ ਸੀ।
ਚਲੋ ਭਾਈ, ਆਪਾਂ ਇੱਥੇ ਮੰਤਰੀ ਸਾਹਿਬ ਨਾਲ ਬਹਿ ਕੇ ਸਵੇਰੇ ਗੱਲ ਕਰਦੇ, ਡਿਸਕਸ਼ਨ ਸਾਰੀ ਕਰਦੇ ਵੀ ਆਪਾਂ ਜਿੱਥੇ ਗਲਤ ਤੇ ਵੀ ਆਹੀ ਗੱਲ ਤਾਂ ਭਾਈ ਆਹੀ ਹੈ।
ਹੁਣ ਇਹ ਆਇਆ ਸ਼ਰਾਬ ਪੀ ਕੇ ਗਾਲਾਂ ਕੱਢਣ ਲੱਗ ਪਿਆ। ਪਹਿਲਾਂ ਤੁਹਾਡੇ ਨਾਲ ਪਹਿਲਾਂ ਵੀ ਗੱਲ ਸਾਰਾ ਗਵਾਹ।
ਕੀ ਗੱਲ? ਕੀ ਗੱਲ ਕੀ ਹੋਈ ਬਾਈ?
ਗੱਲ ਇਹ ਹੋਈ ਜੀ, ਅਸੀਂ ਲਗਾਤਾਰ ਮੈਂ ਨਾ ਪਿਛਲੇ ਕਈ ਦਿਨ ਤੋਂ ਮੇਰੀ ਨਜ਼ਰ ਸੀ ਵੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਦੁਆਲੇ ਦੁਆਲੇ ਭਈਏ ਸ਼ਰਾਬ ਪੀ ਕੇ ਸੌਂਦੇ। ਮੇਰੇ ਕੋਲ ਵੀਡੀਓ ਭੇਜੀ ਇਹਨਾਂ ਨੇ। ਉਹ ਤੋਂ ਬਾਅਦ ਮੈਂ ਇਹ ASI ਸਾਹਿਬ ਦੇ ਧਿਆਨ ਚ ਵੀ ਲਿਆਂਦਾ ਜੀ, ਜਸਮੇਰ ਸਿੰਘ ਦੇ। ਆਪਾਂ ਕਿਹਾ ਵੀ ਸ਼ਾਮ ਨੂੰ ਜਾਂਦੇ ਆ ਆਪਾਂ, ਸ਼ਾਮ ਨੂੰ ਕਹਿੰਦੇ ਚੈੱਕ ਕਰ ਲੈਂਦੇ। ਚੈੱਕ ਕੀਤੇ ਜੀ, ਉਹ ਸਾਰੇ ਬਿਨਾਂ ਪ੍ਰੂਫਾਂ ਤੋਂ ਨਿਕਲੇ। ਕਈਆਂ ਦਾਰੂ ਪੀਤੀ ਹੋਈ ਸੀਗੀ, ਬਿਨਾਂ ਪ੍ਰੂਫਾਂ ਤੋਂ ਸੀ। ਆਪਾਂ ਨੂੰ ਲੈ ਕੇ ਆ ਗਏ, ਲਾਈਵ ਕਰਕੇ ਲੈ ਕੇ ਆਏ ਉਹਨਾਂ ਦੇ ਕਹੇ ਤੇ, ਇਹ ASI ਸਾਹਿਬ ਦੇ ਬਿਲਕੁਲ ਕਹੇ ਤੇ। ਇੱਥੇ ਪ੍ਰਧਾਨ ਆਇਆ, ਕਹਿੰਦਾ ਇੱਥੇ ਹਿੰਦੂ ਸਿੱਖ ਆਪਾਂ ਇੱਕ ਹਰਜੀਤ ਸਿੰਘ ਜੀਤਾ, ਉਹ ਪ੍ਰਧਾਨ ਹੈ, ਲਾਈਵ 'ਚ ਵੀ ਹੈਗਾ ਸਾਰਾ।
ਕੌਣ ਪ੍ਰਧਾਨ ਕੌਣ?
ਇਹ ਨਗਰ ਕੌਂਸਲ ਦਾ ਪ੍ਰਧਾਨ ਇਹ ਆਇਆ ਵੀ ਆਪਾਂ ਹਿੰਦੂ ਸਿੱਖ ਦਾ ਮਸਲਾ ਬਣਾ ਰਹੇ ਹੋ, ਬਣਾ ਰਹੇ। ਅਸੀਂ ਹਿੰਦੂ ਸਿੱਖ ਦਾ ਮਸਲਾ ਕੋਈ ਨਹੀਂ ਬਣਾਇਆ ਅੱਜ ਦਾ, ਸਿਰਫ ਬਿਨਾਂ ਆਧਾਰ ਕਾਰਡ ਤੋਂ ਤੁਹਾਡੇ ਕੋਲ ਨਹੀਂ ਹੈ ਵੀ ਜਾਓ, ਜੇ ਹੈਗੇ ਆ ਭਾਈ ਇੱਥੇ ਰਹੋ।
ਆਪਾਂ ਇਹ ਗੱਲ ਕਹੀ ਇਹਨਾਂ ਨੂੰ, ਇਹਨਾਂ ਆ ਕੇ ਇੱਥੇ ਬਾਈ ਡਰਾਮਾ ਰਚਤਾ ਉਹ। ਉਹ ਤੋਂ ਬਾਅਦ ਆਪਾਂ ਮੈਂ ਮੰਤਰੀ ਸਾਹਿਬ ਨੂੰ ਵੀ ਫੋਨ ਕੀਤਾ, ਉੱਥੇ ਗੱਲ ਕਰਕੇ ਗਿਆ, ਇਹਨੇ ਪੁਲਿਸ ਦੀ ਹਾਜ਼ਰੀ ਸਾਰਿਆਂ ਨੂੰ ਗਾਲਾਂ ਕੱਢੀਆਂ, ਕਿਹੜਾ ਰੋਕਦਾ ਮੈਂ ਦੇਖ ਲੂੰਗਾ ਜੋ ਗਾਲਾਂ ਕੱਢੇ। ਤੇ ਮੈਂ ਹੁਣ ਬੇਨਤੀ ਇਹ ਕਰਦਾ ਸਮੁੱਚੇ ਲੋਕਾਂ ਨੂੰ, ਅਨੰਦਪੁਰ ਸਾਹਿਬ ਦੇ ਨੂੰ, ਵੀ ਦੱਸੋ ਜੇ ਤਾਂ ਅਸੀਂ ਗਲਤ ਕੀਤਾ ਤਾਂ ਸਾਡੇ ਅਗੇਂਸਟ ਆਇਓ, ਜੇ ਇਸ ਬੰਦੇ ਨੇ ਗਲਤ ਕੀਤਾ ਇਹਦੇ ਅਗੇਂਸਟ ਹੋਈ। ਆਪਾਂ ਹੁਣ ਅਨੰਦਪੁਰ ਸਾਹਿਬ ਦੇ ਵਿੱਚ ਇੱਕ ਪਾਸਾ ਹੋਣਾ ਪੈਣਾ, ਕਿਉਂਕਿ ਜੇ ਉਹਨਾਂ ਕੋਲੇ ਪਛਾਣ ਪੱਤਰ ਨਹੀਂ, ਆਪਾਂ ਕਿੱਦਾਂ ਫੜ ਲਾਂਗੇ ਉਹਨਾਂ ਨੂੰ? ਕੱਲ ਨੂੰ ਕੋਈ ਜਿੱਦਾਂ ਹੁਣ ਉਹਨੇ ਕੀਤਾ ਕ੍ਰਾਈਮ, ਉਹਨੂੰ ਆਪਾਂ ਬਾਰ-ਬਾਰ ਕਹਿੰਦੇ।
ਤੁਸੀਂ ਪਛਾਣ ਪੱਤਰ ਚੈੱਕ ਕਰ ਰਹੇ ਸੀਗੇ?
ਆਪਾਂ ਇਹਨਾਂ ਦੇ ਪਛਾਣ ਪੱਤਰ ਪੁਲਿਸ ਦੀ ਹਾਜ਼ਰੀ ਚੈੱਕ ਕਰ ਰਹੇ ਸੀ, ਪੁਲਿਸ ਨਾਲ ਲੈ ਕੇ। ਸਾਡੇ ਕੋਲ ਚਲੋ ਕੋਈ ਅਥਾਰਟੀ ਨਹੀਂ, ਆਪਾਂ
ਸਿਰਫ ਇਹੀ ਹੈ ਕਿ ਪਛਾਣ ਪੱਤਰ ਉਹਨਾਂ ਕੋਲ ਸੀਗੇ ਤਾਂ ਤੁਸੀਂ ਛੱਡ ਤੇ, ਜਿਹੜੇ ਨਹੀਂ ਸੀਗੇ ਉਹਨਾਂ ਨੂੰ
ਜਿਨ੍ਹਾਂ ਕੋਲੇ ਹੈਗੇ ਸੀ ਆਪਾਂ ਕਿਸੇ ਨੂੰ ਕੁਝ ਨਹੀਂ ਕਿਹਾ। ਜਿਨ੍ਹਾਂ ਕੋਲੇ ਨਹੀਂ ਸੀ ਆਪਾਂ ਉਹਨੂੰ ਕਿਹਾ ਬਾਈ ਜੇ ਤਾਂ ਆਪਣਾ ਪਛਾਣ ਪੱਤਰ ਬਣਾਓ ਜਾਂ ਜਾਓ। ਜਿਹਦਾ ਕਿ ਜਿਨ੍ਹਾਂ ਕੋਲ ਕੋਈ ਪੇਪਰ ਹੀ ਨਹੀਂ ਸੀਗਾ ਉਹ ਕਿੱਦਾਂ ਇੱਥੇ ਅੱਜ ਕੱਲ੍ਹ ਕੋਈ ਕ੍ਰਾਈਮ ਕੁਝ ਹੋ ਜਾਏ, ਕੌਣ ਜ਼ਿੰਮੇਵਾਰ ਹੈ ਉਹਦੇ ਵਾਸਤੇ?
ਕਿੰਨੇ ਕੁ ਸੀਗੇ ਇਸ ਤਰ੍ਹਾਂ ਦੇ ਜਿਹੜੇ ਬਿਨਾਂ ਪਛਾਣ ਪੱਤਰ ਤੋਂ ਸੀਗੇ?
ਆਪਾਂ ਜਿਹੜੇ ਅੱਜ ਗਿਣੇ, ਅੱਜ 51 ਗਿਣੇ ਜੀ। 55 ਸੀ, ਚਾਰਾਂ ਕੋਲੇ ਹੈਗੇ ਸੀ ਉਹ ਭੇਜਤੇ, 51 ਜਿਹੜੇ ਬਿਨਾਂ ਪੇਪਰਾਂ ਤੋਂ ਸੀ।
ਤੁਸੀਂ ਕਹਿਣਾ ਚਾਹੁੰਦੇ ਕੁਝ?
ਹਾਂਜੀ ਬਿਲਕੁਲ ਜੀ, ਮੈਂ ਕਹਿਣਾ ਚਾਹੁੰਦਾ, ਮੈਂ ਵੀ ਇੱਕ ਸ਼ਹਿਰ ਦਾ ਜ਼ਿੰਮੇਵਾਰ ਬੰਦਾ ਤੇ ਅਸੀਂ ਸਾਰੇ ਆਪਣੇ ਚੌਂਕੀ ਸਾਹਿਬ ਇੰਚਾਰਜ ਸਾਹਿਬ ਨਾਲ ਲੈ ਕੇ, ਜਸਮੀਤ ਸਿੰਘ ਜੀ ਨਾਲ ਲੈ ਕੇ ਅਸੀਂ ਗਏ ਹਾਂ। ਸਾਰੇ ਪਛਾਣ ਪੱਤਰ ਚੈੱਕ ਕੀਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਬਿਲਕੁਲ ਨਜ਼ਦੀਕ ਸੁੱਤੇ ਹੋਏ ਸੀ ਲੋਕ ਔਰ ਅੱਧਿਆਂ ਨਾਲੋਂ ਵੱਧ ਨੇ ਸ਼ਰਾਬ ਪੀਤੀ ਹੋਈ ਸੀ। ਅਸੀਂ ਉਹਨਾਂ ਨੂੰ ਕਿਹਾ ਵੀ ਆਧਾਰ ਕਾਰਡ ਦੇਖੋ ਜੇ ਤੁਹਾਡੇ ਕੋਲ ਹੈਗੇ ਹੈ। ਆਪਣੇ ਇੰਚਾਰਜ ਸਾਹਿਬ ਨੇ ਵੀ ਚੈੱਕ ਕੀਤਾ, ਜਿਨ੍ਹਾਂ ਕੋਲ ਹੈਗੇ ਸੀ ਅਸੀਂ ਕਿਸੇ ਨੂੰ ਕੁਝ ਨਹੀਂ ਕਿਹਾ, ਨਾ ਕਿਸੇ ਨੂੰ ਗਾਲ ਕੱਢੀ। ਜਿਨ੍ਹਾਂ ਕੋਲ ਨਹੀਂ ਸੀ ਉਹਨਾਂ ਨੂੰ ਸਾਰੇ ਇੱਥੇ ਲਿਆਏ, ਪੁਲਿਸ ਨੂੰ ਦੱਸ ਕੇ ਲੈ ਕੇ ਆਏ ਵੀ ਅਸੀਂ ਇਹਨਾਂ ਨੂੰ ਟ੍ਰੇਨ ਚੜ੍ਹਾ ਦਈਏ ਜੀ, ਉਹ ਕਹਿੰਦੇ ਚੜ੍ਹਾ ਦਿਓ। ਅਸੀਂ ਇੱਥੇ ਆਏ ਆ, ਇਹ ਆਪਣਾ ਹਰਜੀਤ ਸਿੰਘ ਜੀਤਾ ਪ੍ਰਧਾਨ ਨਗਰ ਕੌਂਸਲ ਆਇਆ ਇੱਥੇ, ਇਹ ਆ ਕੇ ਸਾਨੂੰ ਉੱਚੀ ਉੱਚੀ ਗਾਲਾਂ ਕੱਢਣ ਲੱਗ ਪਿਆ। ਇਹਨੇ ਕੀ ਕੀਤਾ, ਇਹਨੇ ਜਿੰਨੇ ਬੰਦੇ ਅਸੀਂ ਇੱਥੇ ਲੈ ਕੇ ਸਾਰਿਆਂ ਨੂੰ ਭਜਾਤਾ, ਕਹਿੰਦਾ ਚਲੋ ਵਾਪਸ ਜਾਓ, ਵਾਪਸ ਜਾਓ ਸ਼ਹਿਰ 'ਚ, ਮੇਰੀ ਜ਼ਿੰਮੇਵਾਰੀ ਹੈ, ਕਹਿੰਦਾ ਐਸ਼ ਕਰੋ, ਕਹਿੰਦਾ ਜੋ ਮਰਜ਼ੀ ਕਰੋ।
ਸਾਰਿਆਂ ਨੂੰ ਮੋੜਤਾ ਜੀ ਬਸ। ਮੇਰੀ ਜ਼ਿੰਮੇਵਾਰੀ ਹੈ ਕਹਿੰਦਾ।
ਹੁਣ ਗੱਲ ਇਹ ਹੈ ਵੀ ਜੇ ਕੱਲ ਨੂੰ ਉਹ ਕ੍ਰਾਈਮ ਕਰ ਜਾਣ, ਉਹਨਾਂ ਦਾ ਕੋਈ ਉਹਨਾਂ ਕੋਲ ਆਧਾਰ ਕਾਰਡ ਨਹੀਂ ਹੈ, ਕੋਈ ਪਛਾਣ ਪੱਤਰ ਨਹੀਂ ਹੈ, ਨਾ ਇਹਨੂੰ ਉਹਨਾਂ ਦੀ ਪਹਿਚਾਣ ਹੈ। ਜੇ ਕੱਲ ਨੂੰ ਇੱਥੇ ਕੋਈ ਹੋਵੇ ਤਾਂ ਜ਼ਿੰਮੇਵਾਰ ਕੌਣ ਹੈ?
ਸੋ ਬਿਲਕੁਲ ਇਹ ਮਾਮਲਾ ਜਿਹੜਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਨਜ਼ਦੀਕ ਜਿਹੜੇ ਬਿਨਾਂ ਪਛਾਣ ਪੱਤਰਾਂ ਤੋਂ ਕੁਝ parvasi ਸਨ, ਉਹਨਾਂ ਦੀ ਪਛਾਣ ਨੂੰ ਲੈ ਕੇ ਹੋਇਆ। ਖਾਸ ਤੌਰ ਤੇ ਭਗਵੰਤ ਸਿੰਘ ਮਟੌਰ ਜਿਹੜੇ ਸੋਸ਼ਲ ਐਕਟਿਵਿਸਟ ਤੇ ਪੱਤਰਕਾਰ ਵੀ ਨੇ, ਉਹ ਤੇ ਨਾਲ ਦਲਜੀਤ ਅਰੋੜਾ ਜਿਹੜੇ ਉਹ ਉੱਥੇ ਪੁੱਜੇ ਤੇ ਉਹਨਾਂ ਦੇ ਵੱਲੋਂ ਜਿਹੜਾ ਚੈੱਕ ਕੀਤਾ ਗਿਆ। ਤੇ ਦੂਜਾ ਪੱਖ ਕੀ ਹੈ, ਇੱਥੇ ਕੀ ਗੱਲਬਾਤ ਹੋਈ, ਇਹ ਵੀ ਗੱਲਬਾਤ ਕਰਦੇ ਆ। ਪ੍ਰਧਾਨ ਜੀ, ਕੀ ਗੱਲਬਾਤ ਪੂਰੀ ਮਾਮਲਾ ਕੀ ਹੋਇਆ ਜੀ?
ਸਤਿ ਸ਼੍ਰੀ ਅਕਾਲ ਜੀ। ਮੈਨੂੰ ਜਿਵੇਂ ਹੀ ਪਤਾ ਲੱਗਿਆ ਕਿ ਇੱਕ ਦੋ ਕੁ ਪੱਤਰਕਾਰ ਹੈ ਜਿਨ੍ਹਾਂ ਦਾ ਕਿਰਦਾਰ ਆਪ ਹੀ ਜਿਹੜਾ ਗਲਤ ਕੰਮਾਂ ਦੇ ਵਿੱਚ ਘਿਰਿਆ ਹੋਇਆ ਹੈ, ਉਹ ਸ਼ਹਿਰ ਦੇ ਵਿੱਚ ਆ ਕੇ ਕੁਝ ਪ੍ਰਵਾਸੀਆਂ ਨੂੰ ਬਾਹਰ ਕੱਢ ਕੇ ਸਟੇਸ਼ਨ ਤੇ ਪਹੁੰਚ ਕੇ ਜਾ ਕੇ ਵੀਡੀਓ ਪਾ ਰਹੇ ਹੈ ਕਿ ਬਾਹਰ ਨਿਕਲ ਜਾਓ, ਸਾਡਾ ਜਿਹੜਾ ਹੈਗਾ ਸ਼ਹਿਰ ਛੱਡ ਦਿਓ। ਜਿਵੇਂ ਮੈਨੂੰ ਪਤਾ ਲੱਗਿਆ, ਮੈਂ ਵੀਡੀਓ ਦੇਖੀ, ਮੈਂ ਉਦੋਂ ਤੁਰੰਤ ਸਟੇਸ਼ਨ ਤੇ ਪਹੁੰਚ ਗਿਆ। ਮੈਂ ਇਸ ਥਾਂ ਤੇ ਆ ਕੇ ਮੈਂ ਉਹਨਾਂ ਨੂੰ ਇਹ ਗੱਲ ਕਹੀ ਕਿ ਸਾਡੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਹਿੰਦੂਆਂ ਲਈ ਸ਼ਹਾਦਤ ਦਿੱਤੀ ਸੀ। ਅੱਜ ਉਸੇ ਉਹਨਾਂ ਸ਼੍ਰੀ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਨ ਵੀ ਚੱਲ ਰਿਹਾ, 350 ਸਾਲਾ ਚੱਲ ਰਿਹਾ ਹੈ। ਪਰ ਇਹਨਾਂ ਵੱਲੋਂ ਜਿਹੜੀ ਇਹ ਕੋਝੀ ਹਰਕਤ ਕੀਤੀ ਗਈ, ਉਸ ਕਾਰਨ ਮੈਂ ਇਹਨਾਂ ਕੋਲ ਪਹੁੰਚਿਆ ਤੇ ਜਦੋਂ ਮੈਂ ਸਾਰਿਆਂ ਨਾਲ ਗੱਲਬਾਤ ਕੀਤੀ ਗਈ, ਉਹਨਾਂ ਮੈਨੂੰ ਸਾਰੇ ਮਜ਼ਦੂਰਾਂ ਦੱਸਿਆ ਕਿ ਸਾਨੂੰ ਸਿਰਫ ਐਜ਼ ਏ ਹਿੰਦੂ ਧੱਕੇ ਨਾਲ ਇਹਨਾਂ ਵੱਲੋਂ ਬਾਹਰ ਕੱਢੇ ਜਾ ਰਿਹਾ ਹੈ। ਕਈਆਂ ਦੇ ਕੋਲ ਸ਼ਨਾਖਤੀ card, Aadhaar card, voter card ਵੀ ਸੀ, ਪਰ ਉਹਨਾਂ ਨਾਲ ਇਹ ਧੱਕੇ ਨਾਲ ਬਦਸਲੂਕੀ ਕਰਕੇ ਉਹਨਾਂ ਨੂੰ ਬਾਹਰ ਕੱਢ ਰਹੇ ਸੀਗੇ। ਮੈਂ ਉਹਨਾਂ ਨੂੰ ਕਿਹਾ ਕਿ ਜਿਨ੍ਹਾਂ ਕੋਲ ਕਾਰਡ, ਆਧਾਰ ਕਾਰਡ ਹੈ, ਸਭ ਕੁਝ ਹੈ, ਉਹ ਆਪਣਾ ਆਪਣਾ ਸ਼ਹਿਰ ਦੇ ਅੰਦਰ ਚੱਲੋ। ਜਿਹਨਾਂ ਕੋਲ ਨਹੀਂ ਵੀ ਹੈ, ਉਹ ਬਣਵਾਓ, ਆਪਣੇ ਆਇਡੈਂਟੀ ਪ੍ਰੂਫ ਦਿਓ। ਦੇਖੋ, ਕਿਸੇ ਇੱਕ ਬੰਦੇ ਨੇ ਹੋ ਸਕਦਾ ਹੈ ਪੰਜਾਬ ਦੇ ਵਿੱਚ ਗਲਤੀ ਕੀਤੀ ਹੈ, ਹੋ ਸਕਦਾ ਕਿ ਕੀਤੀ ਵੀ ਹੈ। ਉਹ ਗਲਤੀ ਸਿੱਖ ਵੀ ਕਰ ਸਕਦਾ, ਹਿੰਦੂ ਵੀ ਕਰ ਸਕਦਾ, ਮੁਸਲਮਾਨ ਵੀ ਕਰ ਸਕਦਾ, ਈਸਾਈ ਵੀ ਕਰ ਸਕਦਾ। ਗਲਤੀ ਕਿਸੇ ਤੋਂ ਵੀ ਹੋ ਸਕਦੀ ਹੈ। ਗਲਤੀ ਵੀ ਬਹੁਤ ਘਿਨਾਉਣੀ ਕੀਤੀ ਹੈ ਜਿਹੜੀ ਕਿ ਇੱਕ ਬੱਚੇ ਦੇ ਨਾਲ ਕੀਤੀ ਹੈ। ਅਸੀਂ ਸਾਰੇ ਹੀ ਉਸ ਗੱਲ ਦੀ ਨਿੰਦਾ ਕਰਦੇ ਹਾਂ, ਪਰ ਤੁਸੀਂ ਇੱਕ ਜਿਹੜੇ ਗਰੀਬ ਲੋਕਾਂ ਨੂੰ ਕੱਢ ਕੱਢ ਕੇ ਜੇ ਸਟੇਸ਼ਨ ਤੇ ਛੱਡ ਰਹੇ ਹੋ, ਇੱਕ ਦੋ ਬੰਦੇ ਉਹ ਸ਼ਰਾਬ ਪੀ ਕੇ, ਉਹ ਨਸ਼ਾ ਕਰਕੇ, ਜਿਹੜੇ ਡੋਪ ਟੈਸਟ ਕਰਾਉਣ ਤੋਂ ਭੱਜ ਗਏ ਦੇ ਬੰਦੇ, ਉਹ ਬੰਦੇ ਅੱਜ ਉਹ ਜੋ ਇੱਕ ਦੋ ਪੱਤਰਕਾਰ ਬੰਦੇ ਮੋਹਰੇ ਲਾ ਕੇ ਬਾਹਰ ਕੱਢ ਰਹੇ ਆ, ਦਬਕੇ ਮਾਰ ਰਹੇ ਆ ਲੋਕਾਂ ਨੂੰ। ਮੈਂ ਬਤੌਰ ਪ੍ਰੈਜ਼ੀਡੈਂਟ ਮਿਊਨਿਸਪਲ ਕਮੇਟੀ ਅਨੰਦਪੁਰ ਸਾਹਿਬ ਉਹਨਾਂ ਲੋਕਾਂ ਨੂੰ ਅੱਗੇ ਵਿਸ਼ਵਾਸ ਦਵਾਇਆ ਕਿ ਦੇਖੋ ਜੀ, ਅਸੀਂ ਸਾਰੇ ਹਿੰਦੁਸਤਾਨੀ ਆ, ਆਜ਼ਾਦ ਮੁਲਕ ਦੇ ਵਾਸੀ ਹੈ। ਸਾਨੂੰ ਸ਼ਹੀਦ ਭਗਤ ਸਿੰਘ, ਗਾਂਧੀ ਜੀ ਨੇ ਆਜ਼ਾਦੀ ਦਵਾਈ ਹੈ। ਸਾਰਾ ਹਿੰਦੁਸਤਾਨ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰਿਆਂ ਲਈ ਫ੍ਰੀ ਹੈ। ਤੁਸੀਂ ਕਿਤੇ ਵੀ ਜਾ ਸਕਦੇ ਆ, ਕਿਤੇ ਵੀ ਖਾ ਪੀ ਸਕਦੇ ਆ, ਕੋਈ ਵੀ ਧਰਮ ਅਪਣਾ ਸਕਦੇ ਆ, ਘੁੰਮ ਸਕਦੇ ਆ। ਤੁਹਾਡੇ ਕੋਲ ਸਾਰੇ ਅਧਿਕਾਰ ਹੈ, ਤੁਹਾਡੇ ਮੌਲਿਕ ਅਧਿਕਾਰ ਸਭ ਨੂੰ ਪਤਾ, ਮੌਲਿਕ ਅਧਿਕਾਰ ਸਾਰਿਆਂ ਨੂੰ ਮੌਲਿਕ ਅਧਿਕਾਰ ਵਰਤੋਂ ਦੇ ਅਧਿਕਾਰ ਹੈ। ਪਰ ਇਹਨਾਂ ਨੇ ਬੰਦਿਆਂ ਵੱਲੋਂ ਧੱਕਾ ਕੀਤਾ ਜਾ ਸਕਦਾ, ਅਸੀਂ ਇਹਦੀ ਸਖਤ ਨਿੰਦਾ ਕੀਤੀ ਤੇ ਇਹਨਾਂ ਨੂੰ ਉੱਥੇ ਤੇ ਭਜਾਇਆ।
ਨਹੀਂ, ਪਰ ਉਹ ਕਹਿ ਰਹੇ ਕਿ ਸਿਰਫ ਜਿਨ੍ਹਾਂ ਦੇ ਕੋਲ ਆਧਾਰ ਕਾਰਡ ਜਾਂ ਕੋਈ ਸ਼ਨਾਖਤੀ ਕਾਰਡ ਸੀ, ਅਸੀਂ ਉਹਨਾਂ ਨੂੰ ਕਿਹਾ।
ਨਹੀਂ, ਇਹਨਾਂ ਕੋਲ ਕੋਈ ਅਧਿਕਾਰ ਨਹੀਂ ਹੈ। ਜੇ ਕਿਸੇ ਕੋਲ ਆਧਾਰ ਕਾਰਡ ਨਹੀਂ ਹੈ, ਸ਼ਨਾਖਤੀ ਕਾਰਡ ਨਹੀਂ ਹੈ, ਉਹ ਪੁਲਿਸ ਰਿਪੋਰਟ ਕਰ ਸਕਦੇ ਆ।
ਪੁਲਿਸ ਨੂੰ ਕਹਿੰਦੇ ਅਸੀਂ ਮੌਕੇ ਤੇ ਬੁਲਾਇਆ ਸੀ।
ਨਹੀਂ, ਪੁਲਿਸ ਨੂੰ ਮੌਕੇ ਤੇ ਬੁਲਾਇਆ, ਉਹ ਮੈਨੂੰ ਨਹੀਂ ਪਤਾ ਪੁਲਿਸ ਨੂੰ ਬੁਲਾਇਆ, ਉਹ ਇਹ ਦੱਸ ਸਕਣਗੇ ਜਾਂ ਪੁਲਿਸ ਦੱਸੇਗੀ। ਪਰ ਉਹਨਾਂ ਨੇ ਜਦੋਂ ਮੈਂ ਇੱਥੇ ਪਹੁੰਚਿਆ, ਮੈਨੂੰ ਸਾਰਿਆਂ ਨੇ ਅਨੰਦਪੁਰ ਸਾਹਿਬ ਦੇ ਆਧਾਰ ਕਾਰਡ ਦਿਖਾਏ, ਵੋਟਰ ਕਾਰਡ ਦਿਖਾਏ, ਠੀਕ ਹੈ, ਆਪਣੇ ਨੀਲੇ ਕਾਰਡ ਵੀ ਦਿਖਾਏ। ਤੇ ਮੈਨੂੰ ਦੁੱਖ ਲੱਗਾ ਕਿ ਦੇਖੋ, ਬੰਦੇ ਹਿੰਦੂ ਬੰਦੇ ਆ, ਹਿੰਦੂ ਸਿੱਖਾਂ ਵਿੱਚ ਜਿਹੜੀ ਨਫ਼ਰਤ ਫੈਲਾਈ ਜਾ ਰਹੀ ਹੈ, ਇੱਕ ਦੰਗਾ ਭੜਕਾਇਆ ਜਾ ਰਿਹਾ, ਇੱਕ ਫਿਰ 1984 ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੱਲ੍ਹ ਨੂੰ ਸਾਡੇ ਧੀਆਂ ਭੈਣਾਂ ਬੱਚੇ ਦਿੱਲੀ ਦੇ ਵਿੱਚ, ਬਿਹਾਰ ਦੇ ਵਿੱਚ, ਯੂਪੀ ਦੇ ਵਿੱਚ ਘੱਟ ਗਿਣਤੀ ਵਿੱਚ ਰਹਿ ਰਹੇ ਹਨ। ਕੱਲ੍ਹ ਨੂੰ ਉਹਨਾਂ ਨਾਲ ਧੱਕਾ ਹੋ ਰਿਹਾ, ਕੀ ਇਹ ਲੋਕ ਜ਼ਿੰਮੇਵਾਰ ਹੋਣਗੇ? ਇਹ ਲੋਕ ਜ਼ਿੰਮੇਵਾਰੀ ਲੈਣਗੇ ਉਹਨਾਂ ਦੀ?
ਉਹ ਕਹਿੰਦੇ ਤੁਸੀਂ ਜ਼ਿੰਮੇਵਾਰੀ ਲੈਂਦੇ ਹੋ ਜੇ ਕੱਲ੍ਹ ਨੂੰ ਕੁਛ ਇੱਥੇ ਗਲਤ ਕਰਦੇ ਬੰਦੇ ਜਿਨ੍ਹਾਂ ਕੋਲ ਕੋਈ
ਉਹਨਾਂ ਦੀ ਜ਼ਿੰਮੇਵਾਰੀ ਪੰਜਾਬ ਪੁਲਿਸ ਲੈ ਰਹੀ ਹੈ, ਅਸੀਂ ਜ਼ਿੰਮੇਵਾਰੀ ਲੈ ਰਹੇ ਹਾਂ। ਅਸੀਂ ਜ਼ਿੰਮੇਵਾਰੀ ਲੈਂਦੇ, ਅੱਜ ਤੱਕ ਵੀ ਜ਼ਿੰਮੇਵਾਰੀ ਸੀਗੀ, ਅੱਜ ਤੱਕ ਗਲਤ ਨਹੀਂ ਹੋ ਗਿਆ। ਤੁਸੀਂ ਅੱਜ ਤੋਂ ਪਹਿਲਾਂ ਨਹੀਂ ਕੱਢ ਦਿੱਤੇ ਅਨੰਦਪੁਰ ਸਾਹਿਬ ਦੇ? ਦੇਖੋ, ਕੋਈ ਵੀ, ਮੈਂ ਤੁਹਾਨੂੰ ਪਹਿਲਾਂ ਹੀ ਬਿਆਨ ਦੇ ਚੁੱਕਿਆ ਕਿ ਕੋਈ ਵੀ ਧਰਮ ਜਾਤੀ ਦਾ ਲੋਕ ਕੋਈ ਵੀ ਗਲਤੀ ਕਰ ਸਕਦਾ, ਉਹਦੇ ਲਈ ਕਾਨੂੰਨ ਹੈ, ਜੇਲ੍ਹਾਂ ਬਣੀਆਂ ਹੋਈਆਂ ਹੈ, ਅਦਾਲਤਾਂ ਬਣੀਆਂ ਹੋਈਆਂ, ਉਹਦੇ ਵਿੱਚ ਸਾਰੇ ਪਾਸੇ ਇਨਸਾਫ ਮਿਲਦਾ ਹੈ। ਮੈਂ ਇਹ ਵੀ ਨਾਲ ਕਹਿੰਦਾ ਹੈ ਕਿ ਜੋ ਉਸ ਬੱਚੇ ਨਾਲ ਜਿਹੜਾ ਧੱਕਾ ਕੀਤਾ ਗਿਆ ਪ੍ਰਵਾਸੀਆਂ ਵੱਲੋਂ, ਕਿ ਇਹਨਾਂ ਨੇ ਵੀ ਉਹਨੂੰ ਸਖਤ ਤੋਂ ਸਖਤ ਸਜ਼ਾ ਤੇ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ।
ਕਿਸੇ ਹੋਰ ਦੀ ਸਜ਼ਾ ਕਿਸੇ ਹੋਰ ਨੂੰ ਨਹੀਂ ਦਿੱਤੀ ਜਾ ਸਕਦੀ।
ਕਿਸੇ ਹੋਰ ਦੀ ਸਜ਼ਾ ਕਿਸੇ ਹੋਰ ਨੂੰ ਦੇਣੀ ਚਾਹੀਦੀ।
ਚਲੋ, ਪ੍ਰਸ਼ਾਸਨ ਦਾ ਇਹਦੇ ਬਾਰੇ ਕੀ ਕਹਿਣਾ ਹੈ? ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਨੇ, SHO Danishveer Singh ਆਪਣੀ ਪੂਰੀ ਟੀਮ ਦੇ ਨਾਲ ਇੱਥੇ ਪੁੱਜੇ ਨੇ, ਕਿਉਂਕਿ ਸ਼ਹਿਰ ਦਾ ਮਾਹੌਲ ਜਿਹੜਾ ਉਹ ਪੀਸਫੁਲ ਰੱਖਣਾ ਬਹੁਤ ਜ਼ਰੂਰੀ ਹੈ। ਬੇਸ਼ੱਕ ਰਾਤ ਦਾ 10:30, 11 ਵਜੇ ਦਾ ਸਮਾਂ ਹੋ ਚੁੱਕਿਆ, ਪਰੰਤੂ ਪੂਰੀ ਟੀਮ ਇੱਥੇ ਲੈ ਕੇ ਦਾਨਿਸ਼ਵੀਰ ਸਿੰਘ ਜੋ SHO ਨੇ, ਥਾਣਾ ਮੁਖੀ ਅਨੰਦਪੁਰ ਸਾਹਿਬ ਪੁੱਜੇ ਨੇ। ਗੱਲਬਾਤ ਕਰਦੇ ਹਾਂ। SHO ਸਾਹਿਬ, ਕੀ ਪੂਰਾ ਇਹ ਮਾਮਲਾ ਹੋਇਆ ਤੇ ਕੀ ਮੌਕੇ ਦੇ ਹਾਲਾਤ ਸੀ ਜਦੋਂ ਤੁਸੀਂ ਇੱਥੇ ਪੁੱਜੇ?
ਮੈਨੂੰ ਮਾਣਯੋਗ SSP ਸਾਹਿਬ ਦਾ ਫੋਨ ਆਇਆ ਸੀਗਾ ਤੇ ਉਹਨਾਂ ਨੇ ਦੱਸਿਆ ਕਿ ਕੋਈ ਆਨਲਾਈਨ ਕੋਈ ਲਾਈਵ ਚੱਲ ਰਿਹਾ, ਤੁਸੀਂ ਰੇਲਵੇ ਸਟੇਸ਼ਨ ਪਹੁੰਚੋ।
ਜੀ। ਜੀ।
ਜਿਸ ਸੰਬੰਧੀ ਜਦੋਂ ਮੈਂ ਮੌਕੇ ਤੇ ਆਇਆ ਤਾਂ ਪਹਿਲਾਂ ਮੈਂ ਲਾਈਵ ਵੀ ਚੈੱਕ ਕੀਤਾ ਉਹ, ਤੇ ਕੁਛ ਜੋ ਦੱਸਿਆ ਜਾ ਰਿਹਾ ਮੌਕੇ ਤੇ ਵੀ ਦੋ ਪੱਤਰਕਾਰ ਸੀਗੇ, ਉਹਨਾਂ ਵੱਲੋਂ ਜਿਹੜਾ ਹੈਗਾ ਕੋਈ ਹੇਟਰਡ ਫੈਲਾਉਣ ਦੀ ਕੋਸ਼ਿਸ਼ ਕੀਤੀ ਗਈ। ਉਸ ਸੰਬੰਧੀ ਜਦੋਂ ਮੈਂ ਮੌਕੇ ਤੇ ਪਹੁੰਚਿਆ ਤਾਂ ਜਿਹੜੀ ਸਿਚੁਏਸ਼ਨ ਸੀਗੀ ਥੋੜ੍ਹੀ ਤਣਾਅਪੂਰਵਕ ਸੀਗੀ। ਉਸ ਤੋਂ ਬਾਅਦ ਜਿਹੜਾ ਦੋਨੋਂ ਪਾਰਟੀਆਂ ਨੂੰ ਸਮਝਾਇਆ ਗਿਆ, ਸਾਈਡ ਕੀਤਾ ਗਿਆ ਤੇ ਜਿਹੜੇ ਵੀ ਭੀੜ ਸੀਗੀ ਹੁੱਲੜਬਾਜ਼ੀ ਵਾਲੀ, ਉਹ ਸਾਰਿਆਂ ਨੂੰ ਭਜਾਤਾ ਗਿਆ ਇੱਥੋਂ। ਸਿਚੁਏਸ਼ਨ ਬਿਲਕੁਲ ਅੰਡਰ ਕੰਟਰੋਲ।
ਕੋਈ ਕਨਫਰੰਟੇਸ਼ਨ ਸਿੱਧੇ ਤੌਰ ਤੇ ਤਾਂ ਨਹੀਂ ਕਿਸੇ ਦੀ ਹੋਈ?
ਨਹੀਂ ਹੋਈ। ਮੈਂ ਆਪ ਦੇ ਮਾਧਿਅਮ ਰਾਹੀਂ ਇਹੀ ਬੇਨਤੀ ਕਰਦਾ ਕਿ ਪਲੀਜ਼ ਜਿਹੜਾ ਸ਼੍ਰੀ ਅਨੰਦਪੁਰ ਸਾਹਿਬ ਸ਼ਹਿਰ ਹੈਗਾ ਆ, ਬਹੁਤ ਹੀ ਜ਼ਿਆਦਾ ਪੀਸਫੁਲ ਸ਼ਹਿਰ ਆ, ਸ਼ਹਿਰ ਦੇ ਵਸਨੀਕ ਬਹੁਤ ਜ਼ਿਆਦਾ ਵਧੀਆ ਨੇ, ਕੋਆਪਰੇਟਿਵ ਨੇ। ਪਲੀਜ਼ ਇੱਦਾਂ ਦਾ ਮਾਹੌਲ ਜਿਹੜਾ ਹੈਗਾ ਸ਼ਹਿਰ 'ਚ ਨਾ ਕ੍ਰੀਏਟ ਕੀਤਾ ਜਾਵੇ।
ਕਾਨੂੰਨ ਇਹ ਅਲਾਉ ਕਰਦਾ ਹੈ ਕਿਸੇ ਨੂੰ ਕਿ ਕੋਈ ਜਾ ਕੇ ਕਿਸੇ ਦਾ ਆਧਾਰ ਕਾਰਡ ਚੈੱਕ ਕਰ ਸਕੇ?
ਬਿਲਕੁਲ ਨਹੀਂ ਕਰਦਾ ਹੈਗਾ। ਇਹ ਅਥਾਰਟੀ ਪੁਲਿਸ ਨੇ ਕਰਨੀ ਹੈ, ਆਇਡੈਂਟੀਫਿਕੇਸ਼ਨ ਪੁਲਿਸ ਨੇ ਕਰਨੀ ਹੈ। ਮੇਰੀ ਆਪ ਨੂੰ ਆਪ ਦੇ ਮਾਧਿਅਮ ਰਾਹੀਂ ਮੈਂ ਇਹੀ ਬੇਨਤੀ ਕਰਦਾ, ਠੀਕ ਹੈ ਨਾ, ਜੇ ਤੁਹਾਡੇ ਜੋ ਵੀ ਇਮੋਸ਼ਨਸ ਹੈਗੇ ਨੇ ਉਹਦੇ ਵਿੱਚ ਆ ਕੇ ਆਪਾਂ ਕੋਈ ਗਲਤ ਸਟੈਪ ਨਾ ਲੈ ਲਈਏ। ਤੇ ਜੇ ਕੋਈ ਫਿਰ ਵੀ ਹੁਣ ਬਾਜ਼ ਨਹੀਂ ਆਉਂਦਾ ਹੈਗਾ ਇਹੋ ਜਿਹੇ ਕੰਮ ਕਰਨ ਤੋਂ, ਤਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਚੇਤਾਵਨੀ ਦਿੰਦਾ ਕਿ ਮੈਂ FIR ਦਰਜ ਕਰਕੇ ਅੰਦਰ ਦਊਂਗਾ, ਨਹੀਂ ਤੁਸੀਂ ਬਾਜ਼ ਆ ਜਾਓ। ਇਹੋ ਜਿਹਾ ਕੰਮ ਜੇ ਤੁਹਾਡੇ ਵੱਲੋਂ ਦੁਬਾਰਾ ਕੀਤਾ ਗਿਆ ਤਾਂ ਫਿਰ ਉਹਦੇ ਖਿਲਾਫ ਜਿਹੜੀ ਸਖਤ ਤੋਂ ਸਖਤ ਜਿਹੜੀ ਹੈਗੀ ਤੁਹਾਡੇ ਖਿਲਾਫ
ਨਹੀਂ, ਦੂਜਾ ਪੱਖ ਇਹ ਵੀ ਹੈ ਕਿ ਜਿਹੜੇ ਲੋਕ parvasi ਨੇ, ਖਾਸ ਤੌਰ ਤੇ ਜਿਨ੍ਹਾਂ ਦਾ ਕੋਈ ਪ੍ਰੂਫ ਨਹੀਂ ਹੈ, ਆ ਕੇ ਇਹ ਗੁਰਦੁਆਰਾ ਸਾਹਿਬ ਦੇ ਅੱਗੇ ਬੈਠੇ ਹੁੰਦੇ ਨੇ। ਕ੍ਰਾਈਮ ਵੀ ਬਹੁਤ ਸਾਰੇ ਪੰਜਾਬ ਦੇ ਵਿੱਚ ਗਾਹੇ ਬਗਾਹੇ ਹੋਏ ਨੇ, ਰੀਸੈਂਟਲੀ ਹੁਸ਼ਿਆਰਪੁਰ ਦੇ ਵਿੱਚ ਹੋਇਆ, ਜਿਸ ਤੋਂ ਬਾਅਦ ਜਿਹੜੀਆਂ ਲੋਕਾਂ ਦੀਆਂ ਫੀਲਿੰਗਸ ਜਿਹੜੀਆਂ ਨੇ ਉਹ ਕਿਤੇ ਨਾ ਕਿਤੇ ਆਹਤ ਜ਼ਰੂਰ ਹੋਈਆਂ ਨੇ।
ਦੇਖੋ, ਹਰ ਇੱਕ ਬੰਦੇ 'ਚ ਪੂਰੀ ਪੂਰੀ ਪੈਟਰੋਲਿੰਗ ਹੈਗੀ ਆ, ਸਾਡੇ ਵੱਲੋਂ ਉੱਪਰ ਚੈਕਿੰਗ ਵੀ ਕੀਤੀ ਜਾ ਰਹੀ ਸੀਗੀ ਜਦੋਂ ਇਹ ਪੱਤਰਕਾਰ ਸਾਹਿਬ ਉੱਥੇ ਸੀਗੇ।
ਪੈਟਰੋਲਿੰਗ ਪੁਲਿਸ ਦੇ ਵੱਲੋਂ ਕੁਝ ਏਰੀਆ ਦੇ ਵਿੱਚ ਕੀਤੀ ਜਾਂਦੀ ਹੈ ਜੀ?
ਸਾਡੇ ਵੱਲੋਂ ਵੀ ਇਹਨਾਂ ਦੇ ਆਧਾਰ ਕਾਰਡ ਵਗੈਰਾ ਚੈੱਕ ਕੀਤੇ ਗਏ, ਇਹਨਾਂ ਨੂੰ ਮੌਕਾ ਦਿੱਤਾ ਗਿਆ ਵੀ ਆਧਾਰ ਕਾਰਡ ਲੈ ਕੇ ਆਓ ਆਪਣੇ, ਠੀਕ ਹੈ ਨਾ। ਇੱਕ ਪ੍ਰੋਪਰ ਤਰੀਕਾ ਹੈਗਾ ਹੈ, ਪ੍ਰੋਸੀਜਰ ਹੈਗਾ ਵੈਰੀਫਿਕੇਸ਼ਨ ਕਰਨ ਦਾ। ਤਾਂ ਮੈਂ ਆਪ ਦੇ ਮਾਧਿਅਮ ਰਾਹੀਂ ਸਾਰਿਆਂ ਨੂੰ ਅਪੀਲ ਕਰਦਾ, ਜਿੰਨੇ ਵੀ ਸ਼ਹਿਰ ਦੇ ਵਿੱਚ ਜਿਨ੍ਹਾਂ ਨੇ ਟੈਨੈਂਟਸ ਰੱਖੇ ਹੋਏ ਨੇ, ਕਿਰਾਏਦਾਰ ਹੈਗੇ ਨੇ, ਉਹਨਾਂ ਦੀ ਜਿਹੜੀ ਵੈਰੀਫਿਕੇਸ਼ਨ ਕਰਾਉਣਾ ਤੁਹਾਡੀ ਜ਼ਿੰਮੇਵਾਰੀ ਹੈ।
ਜੀ।
ਤੇ ਜੇ ਕੋਈ ਕੱਲ੍ਹ ਨੂੰ ਗੱਲਬਾਤ ਹੁੰਦੀ ਹੈ ਤਾਂ ਤੁਹਾਡੇ ਖਿਲਾਫ ਵੀ ਜਿਹੜਾ ਹੈਗਾ ਜੋ ਹੈਗੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਤਾਂ ਮੈਂ ਆਪਦੇ ਮਾਧਿਅਮ ਰਾਹੀਂ ਬੇਨਤੀ ਕਰਦਾ ਕਿ ਆਪਣੀ ਜ਼ਿੰਮੇਵਾਰੀ ਖੁਦ ਹੀ ਸਮਝ ਕੇ ਜਿਹੜੇ ਤੁਹਾਡੇ ਟੈਨੈਂਟਸ ਹੈਗੇ ਨੇ ਉਹਨਾਂ ਦੀ ਜਿਹੜੀ ਹੈਗੀ ਆ ਉਹ ਕਰਾਓ, ਪ੍ਰੋਪਰ ਉਹਨਾਂ ਦੀ ਸ਼ਨਾਖਤ ਹੋਣੀ ਚਾਹੀਦੀ ਹੈ, ਪ੍ਰੋਪਰ ਉਹਨਾਂ ਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ। ਤੇ ਦੂਜੀ ਗੱਲ ਮੈਂ ਜੋ ਤੁਸੀਂ ਕਿਹਾ ਵੀ ਗੁਰਦੁਆਰਾ ਸਾਹਿਬ ਬਾਹਰ ਆ ਕੇ ਜਿਹੜੇ ਸ਼ਰਧਾਲੂ
ਹਾਂ, ਦੋ ਚੀਜ਼ਾਂ ਨੇ, ਇੱਕ ਗੁਰਦੁਆਰਾ ਸਾਹਿਬ ਤੇ ਇੱਕ ਸਟੇਸ਼ਨ ਦੇ ਨੇੜੇ ਪਾਸੇ ਜਿਹੜਾ।
ਹਾਂ, ਸਟੇਸ਼ਨ ਦੇ ਨੇੜੇ ਇੱਦਾਂ ਹੈ ਜੀ, ਸਕੇਲ ਤੇ ਉੱਤੇ ਰੋਜ਼ ਹੀ ਜਿਹੜੇ ਸ਼ਰਧਾਲੂ ਆਉਂਦੇ ਨੇ, ਠੀਕ ਹੈ, ਤਾਂ ਆਪਾਂ ਕਿਸੇ ਨੂੰ ਇੱਦਾਂ ਬਾਰ-ਬਾਰ ਪੁੱਛ ਕੇ ਤੰਗ ਪਰੇਸ਼ਾਨ ਵੀ ਨਹੀਂ ਕਰਦੇ। ਹਰ ਇੱਕ ਬੰਦੇ ਦੀ ਭਾਵਨਾਵਾਂ ਹੈਗੀਆਂ ਨੇ, ਸਿੱਖ ਰਿਲੀਜਨ ਨਾਲ ਜੁੜੀਆਂ ਨੇ, ਚਾਹੇ ਉਹ ਹਿੰਦੂ ਹੈਗਾ ਚਾਹੇ ਮੁਸਲਿਮ, ਜਿਹੜਾ ਮਰਜ਼ੀ ਰਿਲੀਜਨ ਦਾ ਹੈਗਾ ਆ। ਤਾਂ ਕਈ ਬੰਦੇ ਇੱਥੇ ਸੇਵਾ ਭਾਵਨਾ ਨਾਲ ਆਉਂਦੇ ਨੇ, ਠੀਕ ਹੈ ਨਾ। ਇਸ ਕਰਕੇ ਅਸੀਂ ਨਹੀਂ ਚਾਹੁੰਦੇ ਵੀ ਕਿਸੇ ਨੂੰ ਤੰਗ ਪਰੇਸ਼ਾਨ ਕਰੀਏ। ਇਹ ਸਟੇਸ਼ਨ ਹੈਗਾ, ਇਹ ਤਾਂ ਦੇਖੋ, ਠੀਕ ਹੈ ਨਾ, ਇੱਥੋਂ ਕਿਸੇ ਨੇ ਟਰਾਂਸਪੋਰਟੇਸ਼ਨ ਦਾ ਜ਼ਰੀਆ ਹੈਗਾ ਆ, ਠੀਕ ਹੈ ਨਾ, ਇੱਥੋਂ ਤਾਂ ਬੰਦੇ ਨੇ ਆਣਾ ਜਾਣਾ, ਠੀਕ ਹੈ ਨਾ। ਤੇ ਇਸ ਲਈ ਮੈਂ ਆਪਦੇ ਮਾਧਿਅਮ ਰਾਹੀਂ ਬੇਨਤੀ ਕਰਦਾ ਕਿ ਕਿਸੇ ਨੂੰ ਵੀ ਤੰਗ ਪਰੇਸ਼ਾਨ ਨਾ ਕਰੋ। ਜੇ ਤੁਹਾਨੂੰ ਕਿਸੇ ਤੇ ਸ਼ੱਕ ਹੈਗਾ ਆ, ਆਲ ਟਾਈਮ ਮੈਂ ਅਵੇਲੇਬਲ ਹਾਂ ਉੱਥੇ ਵੀ, ਉਰੇ ਵੀ ਮੈਂ 10 ਮਿੰਟ ਚ ਪਹੁੰਚ ਗਿਆ, ਇੰਚਾਰਜ ਸਾਹਿਬ ਪਹਿਲਾਂ ਆ ਗਏ, ਤੇ ਅਸੀਂ ਤੁਹਾਡੇ ਨਾਲ ਆ। ਜੇ ਤੁਹਾਨੂੰ ਕਿਸੇ ਤੇ ਸ਼ੱਕ ਹੈਗਾ, ਸਾਨੂੰ ਬੁਲਾਓ, ਅਸੀਂ ਵੈਰੀਫਾਈ ਕਰਾਂਗੇ। ਕਾਈਂਡਲੀ ਆਪ ਨਾ ਵੈਰੀਫਾਈ ਕਰੋ, ਜਿੱਦਾਂ ਹੁਣ ਸਿਚੁਏਸ਼ਨ ਆਊਟ ਆਫ ਕੰਟਰੋਲ ਹੋ ਗਈ ਸੀ।
ਜੀ।
ਹਾਂ, ਫਿਰ ਉਹ ਪੁਲਿਸ ਨੂੰ ਆ ਕੇ ਸਾਂਭਣੀ ਪਈ, ਠੀਕ ਹੈ ਨਾ। ਜੇ ਕੱਲ ਨੂੰ ਕੋਈ ਜ਼ਿਆਦਾ ਆਊਟ ਆਫ ਕੰਟਰੋਲ, ਕੱਲ ਨੂੰ ਗਲਤੀ ਕਿਹਦੀ ਨਿਕਲਣੀ ਹੈ? ਤੁਹਾਡੀ ਨਿਕਲਣੀ ਹੈ। ਇਸ ਕਰਕੇ ਮੈਂ ਆਪਦੇ ਮਾਧਿਅਮ ਰਾਹੀਂ ਸਭ ਨੂੰ ਬੇਨਤੀ ਕਰਦਾ।
ਸੋ ਬਿਲਕੁਲ ਇਹ ਸਨ SHO Danishveer Singh, ਜਿਹੜੇ ਆਪਣੀ ਪੂਰੀ ਟੀਮ ਦੇ ਨਾਲ ਇੱਥੇ ਸਟੇਸ਼ਨ ਤੇ ਪਹੁੰਚੇ, ਕਿਉਂਕਿ ਮਾਹੌਲ ਜਿਹੜਾ ਸੀ ਥੋੜਾ ਉਹ ਗਰਮਾ ਗਿਆ ਸੀ, ਜਿਸ ਤੋਂ ਬਾਅਦ ਹੁਣ ਕਿਤੇ ਨਾ ਕਿਤੇ ਦੋਨਾਂ ਧਿਰਾਂ ਨੂੰ ਜਿਹੜਾ ਸ਼ਾਂਤ ਕੀਤਾ ਗਿਆ ਹੈ। ਜਿਸ ਦੇ ਵਿੱਚ ਖਾਸ ਤੌਰ ਤੇ ਤੁਹਾਨੂੰ ਦੱਸ ਦਈਏ ਕਿ ਦੋ ਪੱਤਰਕਾਰ ਅਨੰਦਪੁਰ ਸਾਹਿਬ ਦੇ, ਜਿਨ੍ਹਾਂ ਦੇ ਵੱਲੋਂ ਕੁਝ ਆਧਾਰ ਕਾਰਡ ਲੋਕਾਂ ਦੇ, ਪ੍ਰਵਾਸੀਆਂ ਦੇ ਜਿਹੜੇ ਚੈੱਕ ਕੀਤੇ ਜਾ ਰਹੇ ਸੀ, ਉਹਨਾਂ ਦਾ ਕਹਿਣਾ ਹੈ ਤੇ ਦੂਜੇ ਪਾਸੇ ਨਗਰ ਕੌਂਸਲ ਦੇ ਪ੍ਰਧਾਨ ਹਰਜੀਤ ਸਿੰਘ ਜੀਤਾ ਨੇ ਕਿਹਾ ਕਿ ਇਹ ਕਿਸੇ ਕੋਲ ਅਧਿਕਾਰ ਨਹੀਂ, ਕੇਵਲ ਤੇ ਕੇਵਲ ਪ੍ਰਸ਼ਾਸਨ ਕੋਲੇ ਅਧਿਕਾਰ ਹੈ, ਪ੍ਰਸ਼ਾਸਨ ਕਿਸੇ ਦਾ ਆਧਾਰ ਕਾਰਡ ਚੈੱਕ ਕਰ ਸਕਦਾ। ਤੇ ਖਾਸ ਤੌਰ ਤੇ ਜਦੋਂ 350 ਸਾਲਾ ਸ਼ਹੀਦੀ ਪੁਰਬ ਜਿਹੜੇ ਮਨਾਏ ਜਾ ਰਹੇ ਨੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ, ਐਸੇ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਅਨੰਦਪੁਰ ਸਾਹਿਬ ਦੇ ਵਿੱਚ ਮੱਥਾ ਟੇਕਣ ਦੇ ਲਈ ਆਉਂਦੀ ਹੈ ਤੇ ਇਸ ਤਰ੍ਹਾਂ ਦਾ ਗਲਤ ਇੰਪ੍ਰੈਸ਼ਨ ਜਿਹੜਾ ਨਾ ਦਿੱਤਾ ਜਾਵੇ। ਸੋ ਦੋਨੇ ਧਿਰਾਂ ਦੇ ਕੀ ਕੀ ਬਿਆਨ ਹੈ, ਕੀ ਕੀ ਕਹਿਣਾ ਸੀ, ਇਹ ਸਾਰਾ ਕੁਝ ਤੁਹਾਡੇ ਨਾਲ ਜਿਹੜਾ ਅਸੀਂ ਸਾਂਝਾ ਕੀਤਾ ਹੈ। ਲਾਈਵ ਅਨੰਦਪੁਰ ਸਾਹਿਬ ਤੋਂ, ਅਨੰਦਪੁਰ ਸਾਹਿਬ ਦੇ ਸਟੇਸ਼ਨ ਤੋਂ ਇਸ ਸਮੇਂ ਅਸੀਂ ਤੁਹਾਡੇ ਨਾਲ ਜੁੜੇ ਸੀ। ਹੁਣ ਤੱਕ ਲਈ ਇੰਨਾ ਹੀ, ਧੰਨਵਾਦ।